ਪੁਲਿਸ ਥਾਣਾ ਲੋਪੋਕੇ ਅਧੀਨ ਆਉਂਦੇ ਪਿੰਡ ਚਵਿੰਡਾ ਕਲਾਂ ਖੁਰਦ ਤੋਂ ਚੋਰਾਂ ਵੱਲੋਂ ਇੱਕੋ ਰਾਤੇ ਤਿੰਨ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਗਿਆ। ਚੋਰਾਂ ਵੱਲੋਂ ਬਚਿੱਤਰ ਸਿੰਘ ਪੁੱਤਰ ਮੁਖਤਾਰ ਸਿੰਘ ਵਾਸੀ ਪਿੰਡ ਚਵਿੰਡਾ ਕਲਾਂ ਦੇ ਘਰ ਦੀ ਕੰਧ ਪਾੜ ਕੇ ਘਰ ਅੰਦਰ ਦਾਖਲ ਹੋਏ ਤੇ ਘਰ ਵਿੱਚ ਪਿਆ ਸੱਤ ਤੋਲੇ ਸੋਨੇ ਦੇ ਗਹਿਣੇ ਅਤੇ ਇੱਕ ਲੱਖ ਪੈਂਤੀ ਹਜ਼ਾਰ ਦੇ ਕਰੀਬ ਨਕਦੀ ਲੁੱਟ ਕੇ ਫਰਾਰ ਹੋ ਗਏ। ਇਸੇ ਤਰ੍ਹਾਂ ਚੋਰਾਂ ਵੱਲੋਂ ਸੋਹਣ ਸਿੰਘ, ਸਤਨਾਮ ਸਿੰਘ ਪੁੱਤਰ ਲਾਲ ਸਿੰਘ ਚਵਿੰਡਾ ਕਲਾਂ ਦੇ ਘਰ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਕਮਰੇ ਵਿੱਚ ਲੱਗੀ ਲੋਹੇ ਦੀ ਗ੍ਰਿਲ ਨੂੰ ਪੁੱਟ ਕੇ ਕਮਰੇ ਅੰਦਰ ਦਾਖਲ ਹੋਏ ਤੇ ਘਰ ਵਿੱਚ ਪਿਆ ਚਾਰ ਤੋਲੇ ਸੋਨਾ ਅਤੇ ਸਤਨਾਮ ਸਿੰਘ ਦੇ ਘਰੋਂ ਪੈਂਤੀ ਹਜ਼ਾਰ ਦੇ ਕਰੀਬ ਨਕਦੀ ਲੁੱਟ ਲਈ। ਇਸ ਸੰਬੰਧੀ ਜਾਣਕਾਰੀ ਮਿਲਦਿਆਂ ਥਾਣਾ ਲੋਪੋਕੇ ਦੀ ਐਸਐਚਓ ਅਮਨਦੀਪ ਸਿੰਘ ਤੁਰੰਤ ਘਟਨਾ ਸਥਾਨ ਤੇ ਪੁੱਜੇ ਅਤੇ ਸਾਰੀ ਸਥਿਤੀ ਦਾ ਜਾਇਜ਼ਾ ਲਿਆ ਅਤੇ ਚੋਰਾਂ ਖਿਲਾਫ ਕਾਰਵਾਈ ਸ਼ੁਰੂ ਕਰ ਦਿੱਤੀ।
ਪਿੰਡ ਵਾਸੀ ਚਵਿੰਡਾ ਕਲਾਂ ਦਾ ਰਹਿਣ ਵਾਲਾ ਹਾਂ, ਜੋ ਰਾਤ ਵੇਲੇ ਸਾਡੇ ਘਰ ਚੋਰਾਂ ਨੇ ਵੇਖੋ ਕੰਧ ਪਾੜ ਕੇ ਚੋਰੀ ਕੀਤੀ ਗਈ ਹੈ ਤੇ ਜੋ ਅੰਦਰ ਨਗਦੀ ਸਮਾਨ ਪਿਆ ਸੀ, ਮਤਲਬ ਡੇਢ ਲੱਖ ਦੀ ਨਗਦੀ ਤੇ ਕੁਝ ਨਾਲ ਸੱਤ ਤੋਲੇ ਸੋਨਾ ਲੈ ਕੇ ਤੇ ਫਰਾਰ ਹੋ ਚੁੱਕੇ ਆ।
ਤੁਸੀਂ ਕੀ
ਅਸੀਂ ਸਰਕਾਰ ਕੋਲ ਮੰਗ ਕਰਦੇ ਵੀ ਸਾਨੂੰ ਇਨਸਾਫ ਦਵਾਇਆ ਜਾਵੇ ਤੇ ਜੋ ਚੋਰ ਹੈ ਉਹ ਫੜੇ ਜਾਣ।
ਸਿੰਘ, ਪਿੰਡ ਚਵਿੰਡਾ।
ਹਾਂਜੀ।
ਸਾਡੇ ਰਾਤੀ ਚੋਰ ਪਏ ਆ, ਇਧਰੋਂ ਆਪਣੀ ਬਾਰੀ ਪੁੱਟੀ, ਸਾਈਡ ਤੋਂ ਪੁੱਟੀ ਗਈ ਆ। ਸਾਨੂੰ ਅੰਦਰ ਉਹ ਤੇ ਲੋਕ ਕਰਤਾ ਇੱਕ ਅੰਦਰ।
ਅੱਛਾ ਜੀ।
ਚਾਰ ਤੋਲੇ ਸੋਨਾ ਲੈ ਗਏ ਸਾਡਾ।
ਕਿੰਨਾ ਕੁ ਨੁਕਸਾਨ ਹੈ?
ਤਿੰਨ ਕੁ ਲੱਖ ਦਾ ਹੋ ਗਿਆ।
ਮੇਰਾ ਨਾਮ ਸਤਨਾਮ ਸਿੰਘ ਆ। ਸਾਡੇ ਰਾਤੀ ਸਾਢੇ ਗਿਆਰਾਂ ਤੋਂ ਢਾਈ ਵਜੇ ਤੱਕ ਚੋਰੀ ਹੋਈ ਆ। ਕੋਈ ਤੀਹ ਕੁ ਜਾਂ ਦਸ ਨੁਕਸਾਨ ਹੋਇਆ ਤੇ ਨਾਲ ਜਿਹਦਾ ਹੋਇਆ ਉਹ ਢਾਈ ਤਿੰਨ ਲੱਖ ਦਾ ਨੁਕਸਾਨ ਆ।
ਹਾਂ।
ਸਰ, ਸਾਨੂੰ ਇਹਨਾਂ ਚੋਰਾਂ ਨੂੰ ਫੜ ਕੇ ਤੇ ਸਖਤ ਸਜ਼ਾ ਮਿਲਣੀ ਚਾਹੀਦੀ ਹੈ।